ਸਮਰੂ ਕੀ ਬੇਗਮ ਬਾਰਾਂ ਮਾਰਚ ਸਤਾਰਾਂ ਸੌ ਤਿਰਾਸੀ ਈਸਵੀ ਦੀ ਸਵੇਰ ਨੂੰ ਸਰਦਾਰ ਬਘੇਲ ਸਿੰਘ ਦੇ ਕੈਂਪ 'ਚ ਆ ਪਹੁੰਚੀ। ਉਹਨੇ ਦਿੱਲੀ ਦੇ ਬਾਦਸ਼ਾਹ ਵੱਲੋਂ ਤਿੰਨ ਲੱਖ ਰੁਪਈਆ ਨਜ਼ਰਾਨਾ ਦੇ ਕੇ ਸਰਦਾਰ ਬਘੇਲ ਸਿੰਘ ਤੋਂ ਸ਼ਾਂਤੀ ਬਣਾਈ ਰੱਖਣ ਦੀ ਮੰਗ ਕੀਤੀ, ਜੋ ਸਰਦਾਰ ਬਘੇਲ ਸਿੰਘ ਨੇ ਇੱਕਦਮ ਮੰਨ ਲਈ। ਸਰਦਾਰ ਬਘੇਲ ਸਿੰਘ ਨੇ ਤਿੰਨ ਲੱਖ ਰੁਪਈਆ ਲੈ ਲਿਆ ਤੇ ਸਮਰੂ ਕੀ ਬੇਗਮ ਨੂੰ ਕਿਹਾ ਕਿ ਜੋ ਮੇਰੀ ਫੌਜ ਦਾ ਖਰਚਾ ਹੋਇਆ, ਉਹ ਵੀ ਖਰਚ ਮੈਨੂੰ ਚਾਹੀਦਾ ਹੈ। ਨਜ਼ਰਾਨੇ ਦੇ ਵਿੱਚ ਮਿਲੇ ਤਿੰਨ ਲੱਖ ਰੁਪਈਏ ਸਰਦਾਰ ਬਘੇਲ ਸਿੰਘ ਨੇ ਕੁਝ ਕੁ ਦਿੱਲੀ ਦੇ ਗਰੀਬ ਲੋਕਾਂ 'ਚ ਵੰਡੇ ਤੇ ਬਾਕੀ ਰਕਮ ਦੇ ਨਾਲ ਇੱਕ ਜਗ੍ਹਾ ਮਠਿਆਈਆਂ ਦਾ ਲੰਗਰ ਲਾਤਾ। ਇਹ ਲੰਗਰ ਇਸ ਜਗ੍ਹਾ ਨੌਂ ਮਹੀਨੇ ਤੱਕ, ਜਦੋਂ ਤੱਕ ਸਿੱਖ ਦਿੱਲੀ ਵਿੱਚ ਰਹੇ, ਲਗਾਤਾਰ ਚੱਲਦਾ ਰਿਹਾ। ਔਰ ਇਸ ਜਗ੍ਹਾ ਤੇ ਉਸ ਸਮੇਂ ਕੋਈ ਪੁਲ ਹੈ ਸੀ ਕਿ ਨਹੀਂ, ਇਹ ਨਹੀਂ ਪਤਾ, ਪਰ ਸੰਨ ਉੱਨੀ ਸੌ ਤੀਹ 'ਚ ਬਣੇ ਇੱਕ ਰੇਲਵੇ ਪੁਲ ਦਾ ਨਾਮ ਪੁਲ ਮਠਿਆਈ ਰੱਖਿਆ ਗਿਆ, ਜੋ ਕਿ ਉਸ ਲੰਗਰ ਦੀ ਯਾਦ ਹੀ ਪੁਲ ਮਠਿਆਈ ਕਰਕੇ ਜਾਣਿਆ ਜਾਂਦਾ ਹੈ। ਇਹ ਹੈ ਸਾਡਾ ਇਤਿਹਾਸ।